ਸਤਿ ਸ੍ਰੀ ਅਕਾਲ ਜੀ। ਨਵੀਂ ਜਾਣਕਾਰੀ ਹੈ ਜੀ ਪਸ਼ੂ ਪਾਲਕ ਵੀਰਾਂ ਲਈ। ਇਹ ਹੈਗਾ ਪਸ਼ੂਆਂ ਦੇ ਖੁਰਾਂ ਨਾਲ ਸੰਬੰਧਿਤ, ਜਿਹੜੀ ਮਤਲਬ ਮੂੰਹ ਖੁਰ ਬਿਮਾਰੀ ਆਈ ਸੀਗੀ ਆਪਣੇ 2.5-3 ਮਹੀਨੇ ਪਹਿਲਾਂ ਹਨਾ, ਉਹਦੇ ਨਾਲ ਸੰਬੰਧਿਤ ਹੈ। ਉਹਦੇ ਨਾਲ ਕੀ ਹੈ ਕਿ ਪਸ਼ੂਆਂ ਨੂੰ ਨਾ ਖੁਰਾਂ ਦੀ ਦਿੱਕਤ ਬਹੁਤ ਆਈ ਆ। ਤੇ ਪਸ਼ੂ ਆਹ ਦੇਖੋ, ਆਹ ਮੱਝ ਆ ਜਿਹੜੀ, ਇਹ ਵੀ ਨਾ ਢੂਹੀ ਚੱਕੀ ਖੜੀ ਹੈਗੀ ਤੇ ਖੁਰ ਇਹਦੇ ਬਹੁਤ ਦਰਦ ਕਰਦੇ ਆ, ਪੇਨ ਕਰਦੇ ਆ। ਤੇ ਮਤਲਬ ਇਹਨਾਂ ਨੂੰ ਵੀ ਬਾਈਆਂ ਨੂੰ 2.5 ਮਹੀਨੇ ਹੋ ਗਏ ਮਤਲਬ ਮੱਥਾ ਮਾਰਦਿਆਂ ਨੂੰ, ਕਹਿੰਦੇ ਵੀ ਦੁਖਣੋਂ ਨਹੀਂ ਹਟਦੇ, ਅੱਗੇ ਨਾਲੋਂ ਫਰਕ ਜ਼ਰੂਰ ਪਿਆ ਪਰ ਲੰਗ ਨਹੀਂ ਪੂਰਾ ਛੱਡਿਆ ਇਹਨੇ। ਤੇ ਆਏਗਾ ਮਾੜਾ ਜਿਹਾ ਇੱਥੇ, ਦੱਸੇਗਾ ਮਾੜਾ ਜਿਹਾ ਆਪਣੇ ਗੁਰੀ, ਕਿੰਨੇ ਚਿਰ ਹੋ ਗਿਆ ਇਹਨੂੰ?
ਇਹਨੂੰ ਹੋ ਗਏ ਬਾਈ 3 ਮਹੀਨਿਆਂ ਨੂੰ ਹੋ ਗਿਆ।
3 ਮਹੀਨੇ ਹੋ ਗਏ, ਮਤਲਬ ਲੰਗ ਮਾਰਦੀ ਹੈ ਪੂਰਾ?
ਲੰਗ ਪੂਰਾ ਹੀ ਮਾਰਦੀ ਹੈ।
ਠੀਕ ਹੈ।
ਮੰਨ ਲਾ ਵੀ ਆਠਰ ਜਾਂਦਾ ਫੇਰ ਫੇਰ ਵਿਚਲੀ ਹੋ ਜਾਂਦਾ, ਜਿਵੇਂ ਹੁਣ ਮੀਂਹ ਮੂੰਹ ਪੈ ਗਿਆ।
ਹਾਂ, ਜਦੋਂ ਗਿੱਲੇ ਹੋ ਜਾਂਦੇ ਆ ਹਨਾ, ਉਦੋਂ ਜ਼ਿਆਦਾ ਹੋ ਜਾਂਦੇ ਆ।
ਹੋ ਜਾਂਦੇ ਆ।
ਤੇ ਤੁਹਾਨੂੰ ਮੈਂ ਦੱਸਿਆ ਸੀਗਾ ਪੇਨ ਕਿਲਰ ਗੋਲੀਆਂ, ਉਹ ਵੀ ਦੇਈ ਜਾਂਦੇ ਤੁਸੀਂ?
ਹਾਂ, ਉਹ ਵੀ ਦੇਈ ਜਾਂਦੇ ਆ।
ਹਾਂ, ਤੇ ਨਾਲ ਤੁਸੀਂ ਮਿਨਰਲ ਮਿਕਸਚਰ ਵੀ ਪਾਈ ਜਾਂਦੇ ਹੋ?
ਮਿਕਸਚਰ ਵੀ ਦੇਈ ਜਾਂਦੇ।
ਹਾਂ, ਠੀਕ ਆ, ਮਤਲਬ ਹਜੇ ਪ੍ਰੋਪਰ ਸਹੀ ਨਹੀਂ ਹੋਏ।
ਹਾਂ, ਪੂਰੇ ਸਹੀ ਨਹੀਂ ਹੋਏਗੇ ਵੀ, ਮੰਨ ਲਓ ਵੀ ਊਂ ਆਰਾਮ ਆ ਜਾਂਦਾ ਵਿੱਚ ਦੀ, ਫੇਰ ਫੇਰ ਦੁਬਾਰੇ ਹੋ ਜਾਂਦੇ ਆ।
ਮਤਲਬ ਫਰਕ ਪੈ ਗਿਆ।
ਫਰਕ ਪੈ ਗਿਆ।
ਹਾਂ, ਤੇ ਹੁਣ ਮੈਂ ਤੁਹਾਨੂੰ ਦੱਸਦਾ ਪਸ਼ੂ ਪਾਲਕ ਵੀਰਾਂ ਨੂੰ ਵੀ ਇਹ ਸੈੱਟ ਕਦੋਂ ਹੋਣਗੇ ਤੇ ਕਿਉਂ ਨਹੀਂ ਹੁੰਦੇ। ਆ ਤੁਹਾਨੂੰ ਮੈਂ ਨੇੜਿਓਂ ਦਿਖਾਉਣਾ। ਆਹ ਦੇਖੋ, ਆਹ ਖੁਰ ਦੇ ਵਿੱਚ ਨਾ ਆਹ ਜਿਹੜਾ ਆਹ ਤੇੜ ਆਈ ਵੀ ਆ, ਆਹ ਸੀਗਾ ਇਹ ਖੁਰ, ਇੰਨਾ ਇੰਨਾ ਖੁਰ ਇਹ ਲਹੂਗਾ ਤੇ ਇਹਦੇ ਥੱਲੇ ਨਾ ਨਵਾਂ ਖੁਰ ਆਉਂਦਾ ਜਾਂਦਾ ਗਾ। ਜਿਹੜਾ ਆਹ ਖੁਰ ਹੈਗਾ, ਆਹ ਦੇਖੋ ਤੁਸੀਂ, ਆਹ ਜਿਹੜਾ ਖੁਰ ਹੈਗਾ ਇਹਦੇ, ਆਹ ਦੇਖੋ ਜਿਹੜਾ ਖੁਰ ਹੈ ਨਾ, ਤੁਹਾਨੂੰ ਮੈਂ ਦਿਖਾਉਣਾ ਗਾ, ਇਹ ਆ ਸੀਗਾ, ਇਹ ਆਹ ਚੀਜ਼ ਹੈ ਜਿਹੜੀ ਆਹ ਥੱਲੜੀ ਹਨਾ, ਆਹ ਤਾਹਾਂ ਵਾਲੀ ਤਾਂ ਠੀਕ ਆ, ਜਿਹੜੀ ਆਹ ਥੱਲੜੀ ਆ ਇਹ ਸਾਰੀ ਆਹ ਲਹੂਗੀ, ਇਹਦੇ ਥੱਲੇ ਨਾ ਨਵਾਂ ਖੁਰ ਆਉਂਦਾ ਜਾਂਦਾ ਗਾ ਤੇ ਉਹ ਹਜੇ ਪੋਲਾ ਗਾ, ਤਾਂ ਕਰਕੇ ਇਹ ਲੰਗ ਮਾਰਦੀ ਹੈ। ਨਾ ਹੀ ਕੋਈ ਇੱਥੇ ਫਿਰ ਮੈਡੀਸਨ ਕੰਮ ਕਰਦੀ ਹੈ, ਇੱਥੇ ਸਿਰਫ ਪੇਨ ਕਿਲਰ ਦੇ ਸਕਦੇ ਹੋ ਤੁਸੀਂ ਤੇ ਨਾਲ ਆਪਣਾ ਜਿਹੜਾ ਹੈਗਾ ਮਿਨਰਲ ਮਿਕਸਚਰ ਵਧੀਆ ਕੰਪਨੀ ਦਾ ਹਨਾ, ਉਹ ਪਾਓ, ਜਿਹਦੇ ਨਾਲ ਇਹਦੀ ਮਤਲਬ ਜਿਹੜੀ ਹੈਗੀ ਆਪਣੇ ਰਿਕਵਰੀ ਛੇਤੀ ਹੋਵੇ। ਤੇ ਇਹ ਸਾਰੇ ਦੂਜੇ ਪਾਸੇ ਦਾ ਵੀ ਖੁਰ ਆਈ ਹੈ। ਇਹ ਆਪਣੇ ਮੂਹਰਲੇ ਆ ਤੋਂ ਜ਼ਿਆਦਾ ਮਾਰਦੀ ਹੈ ਹਨਾ?
ਮੂਹਰਲਿਆਂ ਤੋਂ ਵੱਧ ਆ ਵੀ, ਮਗਰਲਿਆਂ ਤੋਂ ਘੱਟ ਆ।
ਮੂਹਰਲਿਆਂ ਤੋਂ। ਹੁਣ ਮਗਰਲੇ ਖੁਰ ਆ, ਆਹ ਮਗਰਲੇ ਦੇਖ ਲਓ ਤੁਸੀਂ, ਮਗਰਲੇ ਰਿਕਵਰੀ ਕਰ ਗਏ ਪੂਰੇ। ਮਗਰਲੇ ਨਾ ਉਹ ਖੋਲ ਜਿਹਾ ਇਹਦਾ ਲਹਿ ਗਿਆ ਤੇ ਦੁਬਾਰੇ ਆ ਗਏ ਉਹ। ਤੇ ਕਈ ਇਹਦੇ ਵਿੱਚ ਹਨਾ ਵਹਿਮ ਵੀ ਕਰ ਲੈਂਦੇ ਵੀ ਕੋਈ ਲੱਤ ਨੂੰ ਨਾ ਫਾਲਟ ਪੈ ਗਿਆ ਹੋਵੇ, ਕੋਈ ਐਂ ਨਾ ਹੋ ਗਿਆ ਹੋਵੇ ਵੀ ਲੰਮਾ ਟਾਈਮ ਹੋ ਗਿਆ ਠੀਕ ਨਹੀਂ ਹੋਏ। ਤਾਂ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਵੀ ਦੂਜਾ ਖੁਰ ਵੀ ਦਿਖਾਉਣਾ ਹੈਗਾ ਇੱਧਰਲੇ ਪਾਸਿਓਂ, ਵੀ ਇਹ ਖੁਰ ਲਹਿ ਕੇ ਤੇ ਫਿਰ ਇਹ ਮਤਲਬ ਦੁਬਾਰੇ ਆਇਆ, ਫਿਰ ਇਹ ਠੀਕ ਹੋਣਾ। ਆਹ ਦੇਖੋ ਤੁਸੀਂ, ਇੱਧਰਲਾ ਖੁਰ ਵੀ ਹੈ ਜਿਹੜਾ ਇਹ, ਆਹ ਦੇਖੋ, ਆਹ ਜਿੱਥੇ ਤੇੜ ਚੱਲੀ ਵੀ ਆ, ਆਹ ਇੰਨਾ ਇੰਨਾ ਹਨਾ, ਇਹ ਆ ਜਿਹੜਾ ਇਹ ਲਹੂਗਾ ਲਹਿ ਕੇ ਤੇ ਥੱਲੇ ਨਵਾਂ ਆਈ ਜਾਂਦਾ ਗਾ। ਤੇ ਇਹ ਕਈ ਵਾਰੀ ਲੰਗ ਜਦੋਂ ਵਧਾ ਦਿੰਦੀ ਆ ਨਾ, ਇਹਨਾਂ ਤੇੜਾਂ ਦੇ ਵਿੱਚ ਪਾਣੀ ਪੈ ਜਾਂਦਾ ਗਾ ਇਹਨਾਂ ਦੇ ਵਿੱਚ, ਜਦੋਂ ਆਪਾਂ ਨਵ੍ਹਾਉਂਦੇ ਆ ਜਾਂ ਮੀਂਹ ਵਾਲਾ ਜਿਹੜਾ ਹੁੰਦਾ ਗਾ, ਮੀਂਹ ਵਾਲਾ ਮੌਸਮ ਹੁੰਦਾ ਉਦੋਂ, ਤੇ ਇਹ ਦੁਬਾਰੇ ਫੇਰ ਹਨਾ ਮਤਲਬ ਦਰਦ ਹੋਣ ਲੱਗ ਜਾਂਦਾ, ਕਿਉਂਕਿ ਖੁਰ ਪੋਲਾ ਹੋ ਜਾਂਦਾ।
ਇਹਦਾ ਟਰੀਟਮੈਂਟ ਇਹੀ ਹੈ, ਇਹ 2.5-3 ਮਹੀਨੇ ਚੱਲਦਾ ਜਿਹੜੇ ਖੁਰਾਂ 'ਚ ਤੇੜਾਂ ਆ ਗਈਆਂ। ਇਹਦੇ ਵਿੱਚ ਵਹਿਮ ਕਰਨ ਦੀ ਲੋੜ ਨਹੀਂ ਹੁੰਦੀ, ਆਪੇ ਪਸ਼ੂ ਰਿਕਵਰੀ ਕਰ ਜਾਂਦਾ। ਤੇ ਮੈਂ ਕਹਿੰਦਾ ਵੀ ਵੱਧ ਤੋਂ ਵੱਧ ਤੁਹਾਨੂੰ ਕੱਚੇ ਥਾਂ ਰੱਖਣਾ ਚਾਹੀਦਾ ਪਸ਼ੂ, ਜਿਸ ਕਰਕੇ ਇਹ ਛੇਤੀ ਠੀਕ ਹੋ ਜੇ। ਇਹ ਖੁਰ ਨਾ ਉੱਤੋਂ ਜਿਵੇਂ ਆਪਣੇ ਪੁਰਾਣਾ ਨਵਾਂ ਨਹੁੰ ਪੱਟਿਆ ਜਾਂਦਾ ਆਪਣੇ, ਸੌਰੀ, ਤਾਂ ਆਪਣੇ ਪੁਰਾਣਾ ਨਹੁੰ ਲਹਿ ਜਾਂਦਾ, ਮਗਰੋਂ ਨਵਾਂ ਆਉਣ ਲੱਗ ਜਾਂਦਾ, ਉਹੀ ਕੰਡੀਸ਼ਨ ਹੈ ਇਹਦੀ। ਇਹਦਾ ਇਹ ਖੋਲ ਲਹੂਗਾ, ਖੋਲ ਲਹਿ ਕੇ ਨਵਾਂ ਨਹੁੰ ਆ ਗਿਆ ਥੱਲੇ, ਜਦੋਂ ਉਤਲਾ ਖੋਲ ਲਹਿ ਗਿਆ ਫੇਰ ਇਹ ਲੰਗ ਛੱਡੂ, ਓਨਾ ਚਿਰ ਇਹਨੇ ਲੰਗ ਨਹੀਂ ਛੱਡਣਾ, ਕਿਉਂਕਿ ਥੱਲੜਾ ਜਿਹੜਾ ਖੁਰ ਆਉਂਦਾ ਹੈਗਾ ਉਹ ਪੋਲਾ ਹੈਗਾ।
ਜਿਹੜਾ ਡਾਕਟਰ ਮਿੱਟੀ ਨਾਲ ਨਹੀਂ ਕੁਛ ਹੁੰਦਾ।
ਤੇ ਅੱਗੇ ਹੈ, ਹਾਂ ਕੱਚਾ ਥਾਂ ਜ਼ਰੂਰੀ ਆ, ਪਰ ਤੁਹਾਡੇ ਥਾਂ ਦੇਖੋ ਕੱਚਾ ਥਾਂ ਹੈ ਨਹੀਂ ਗਾ।
ਨਹੀਂ, ਮਿੱਟੀ ਨਾਲ ਨਹੀਂ ਕੁਛ ਹੁੰਦਾ।
ਪਸ਼ੂ ਪਾਲਕ ਵੀਰਾਂ ਦੇ ਇਹ ਵੀ ਇੱਕ ਪ੍ਰੋਬਲਮ ਹੈ ਵੀ ਕੱਚਾ ਥਾਂ ਉਹ ਰੱਖਦੇ ਨਹੀਂਗੇ, ਪਰ ਇੱਕ ਥਾਂ ਕੱਚਾ ਹੋਣਾ ਜ਼ਰੂਰੀ ਆ। ਤੇ ਇਹ ਘੱਟੋ ਘੱਟ ਇਹ 'ਤੇ ਟਾਈਮ ਲੱਗਦਾ ਗਾ ਵੀ 2.5-3 ਮਹੀਨੇ ਪਸ਼ੂ ਲੈ ਜਾਂਦਾ ਤੇ ਹੌਲੀ ਹੌਲੀ ਇਹਨੇ ਸੈੱਟ ਹੋ ਜਾਣਾ। ਇਹਦੇ ਨਾਲ ਤੁਸੀਂ ਕੀ ਹੈ ਕਿ ਪਸ਼ੂ ਦਾ ਦਰਦ ਘੱਟ ਕਰਨ ਵਾਸਤੇ ਤੁਸੀਂ ਪੇਨ ਕਿਲਰ ਜਿਹੜੀਆਂ ਗੋਲੀਆਂ ਜਿਵੇਂ NPC ਆਉਂਦੀਆਂ, 2 ਗੋਲੀਆਂ ਰੋਜ਼ ਦੇ ਸਕਦੇ ਹੋ ਤੁਸੀਂ, ਤੇ ਨਾਲ ਵਧੀਆ ਕੁਆਲਿਟੀ ਦਾ ਮਿਨਰਲ ਮਿਕਸਚਰ ਪਾਓ ਤੇ ਬਹੁਤ ਛੇਤੀ ਰਿਕਵਰੀ ਹੁੰਦੀ ਹੈਗੀ। ਹੋਰ ਇਹਦੇ ਵਿੱਚ ਕਿਸੇ ਚੀਜ਼ ਦੀ, ਕਿਸੇ ਇੰਜੈਕਸ਼ਨ ਦੀ, ਕਿਸੇ ਹੋਰ ਦਵਾਈ ਦੀ, ਕਿਸੇ ਚੀਜ਼ ਦੀ ਲੋੜ ਨਹੀਂ ਗੀ। ਇਹ ਚੀਜ਼ਾਂ ਤੁਸੀਂ ਦਿਓ। ਜੇ ਜਾਣਕਾਰੀ ਚੰਗੀ ਲੱਗੇ ਸ਼ੇਅਰ ਤੇ ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ, thank you.